ਸਤਿਕਾਰਯੋਗ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਲੱਕ ਬੰਨੀ ਬੈਠੇ ਸੀ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਨੀ ਆ, ਜਿਹਦੇ ਵਿੱਚ ਲੰਮੇ ਸਮੇਂ ਤੋਂ ਕਾਬਜ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਧੌਣ ਤੇ ਗੋਡਾ ਰੱਖ ਕੇ ਢਾਉਣਾ ਸੀ ਤੇ ਮੌਜੂਦਾ ਸਰਕਾਰ ਨੂੰ ਵੀ ਢਾਉਣਾ ਸੀ। ਉਹ ਸਾਡੇ ਸਤਿਕਾਰਯੋਗ ਕਾਂਗਰਸੀ ਵੀਰਾਂ ਦੀ ਸੁਪਨੇ ਪੂਰੇ ਨਾ ਹੋ ਸਕੇ, ਜਿਸ ਦਾ ਅਸੀਂ ਇਲੈਕਸ਼ਨ ਦੇ ਦੌਰਾਨ ਦੋ ਵਾਰ ਬਾਈਕਾਟ ਦਾ ਵਿਰੋਧ ਜਤਾਇਆ ਤੇ ਆਪਣੀ ਸੀਨੀਅਰ ਲੀਡਰਸ਼ਿਪ ਤੱਕ ਵੀ ਆਵਾਜ਼ ਪਹੁੰਚਾਈ ਕਿ ਕਾਂਗਰਸ ਪਾਰਟੀ ਹਲਕਾ ਮਜੀਠਾ ਦੀ ਲੀਡਰਸ਼ਿਪ ਨੇ ਬਾਈਕਾਟ ਕਰਕੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਮਨੋਬਲ ਨਹੀਂ। ਮੈਂ ਵੀਰੋ ਇਹ ਕਹਿਣਾ ਚਾਹੁੰਦਾ ਕਿ ਹੁਣ ਹਲਕਾ ਮਜੀਠਾ ਦੀ ਕਾਂਗਰਸ ਪਾਰਟੀ ਦੀ ਟੀਮ ਪਿੰਡੋਂ ਪਿੰਡੀ, ਹਰ ਪਿੰਡ ਬੂਥ ਲੈਵਲ ਤੇ ਜਿਹੜੇ ਕਾਂਗਰਸ ਪਾਰਟੀ ਦੇ ਨਿਰਾਸ਼ ਹੋ ਕੇ ਵਰਕਰ ਬੈਠ ਗਏ ਨੇ, ਉਹਨਾਂ ਨੂੰ ਜਗਾਵਾਂਗੇ। ਉਹਨਾਂ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਮਜੀਠਾ ਵਿੱਚ ਸੇਵਾਵਾਂ ਲਵਾਂਗੇ ਤਾਂ ਕਿ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਦਾ ਅਸੀਂ ਆਗਾਜ਼ ਕਰ।
ਅੰਮ੍ਰਿਤਸਰ ਦੇ ਤਹਿਸੀਲ ਮਜੀਠਾ ਵਿੱਚ ਪਿਛਲੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਵੱਲੋਂ ਬਾਈਕਾਟ ਕਰ ਦਿੱਤਾ ਗਿਆ ਸੀ, ਪਰ ਹੁਣ ਕਾਂਗਰਸ ਪਾਰਟੀ ਇਕਜੁੱਟ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੀ ਅਗਰ ਗੱਲ ਕੀਤੀ ਜਾਵੇ ਤੇ ਜਿਹੜੇ ਚੋਣ ਨੇ ਉਹ ਨਜ਼ਦੀਕ ਆ ਰਹੇ ਨੇ, ਤੇ ਜਿਸ ਨੂੰ ਲੈ ਕੇ ਹੁਣ ਕਿਤੇ ਨਾ ਕਿਤੇ ਹਲਕਾ ਮਜੀਠਾ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਹੈ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਕਿਤੇ ਨਾ ਕਿਤੇ ਪੂਰੇ ਆਪਣੇ ਲਾਮ ਲਸ਼ਕਰ ਦੇ ਨਾਲ ਇਸ ਵੇਲੇ ਪੂਰੇ ਮੈਦਾਨ ਵਿੱਚ ਡਟੀ ਹੋਈ ਹੈ ਔਰ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਕਿਤੇ ਨਾ ਕਿਤੇ ਉਹ ਹੁਣ ਆਪਣੇ ਪੈਰ ਪੱਕੇ ਕਰ ਰਹੀ ਹੈ। ਤੇ ਸਾਡੇ ਨਾਲ ਇਸ ਵੇਲੇ ਗੱਲਬਾਤ ਕਰਨ ਲਈ ਸੀਨੀਅਰ ਆਗੂ ਕਾਂਗਰਸ ਦੇ ਪਰਮਜੀਤ ਸਿੰਘ ਪੰਮਾ ਮਜੀਠੀਆ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਨਾਲ, ਕੀ ਕਹਿਣਾ ਚਾਹੁੰਦੇ ਨੇ ਉਹ, ਕਿਉਂਕਿ ਲਗਾਤਾਰ ਅਗਰ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਇੱਕ ਹਾਰ ਦੇਖਣ ਨੂੰ ਮਿਲੀ ਹੈ, ਕਿਉਂਕਿ ਬਿਨਾਂ ਕਾਗਜ਼ ਭਰੇ ਹੀ ਇੱਥੇ ਦਾ ਜੋ ਹਾਲਾਤ ਸੀਗੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਪਰਮਜੀਤ ਸਿੰਘ ਪੰਮਾ ਨੂੰ ਇਹ ਚਿੰਤਾ ਜ਼ਰੂਰ ਸਤਾ ਰਹੀ ਸੀ ਕਿ ਅਗਰ ਕਾਗਜ਼ ਜਿਹੜੇ ਨੇ ਉਹ ਭਰੇ ਜਾਂਦੇ ਤੇ ਜਿਹੜੇ ਕਾਂਗਰਸ ਦੇ ਵਰਕਰ ਨੇ ਉਹਨਾਂ ਵਿੱਚ ਜੋਸ਼ ਹੋਣਾ ਸੀ। ਗੱਲਬਾਤ ਕਰਦੇ ਹਾਂ। ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਜਿਹੜੀ ਕਾਂਗਰਸ ਪਾਰਟੀ ਹੈ ਉਹ ਨਹੀਂ ਲੜ ਪਾਈ?
ਸਭ ਤੋਂ ਪਹਿਲਾਂ ਸਾਰੇ ਦੇਸ਼ ਵਿਦੇਸ਼ ਵਿੱਚ, ਹਲਕਾ ਮਜੀਠਾ ਪੰਜਾਬ ਵਿੱਚ ਵਸਦੇ ਭੈਣ ਭਰਾਵਾਂ ਨੂੰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਫਤਿਹ ਅਰਜ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਤੁਹਾਡੀ ਮੀਡੀਆ ਵਾਰਤਾ ਦੇ ਵਿੱਚ ਸਾਡੇ ਵੱਡੇ ਵੀਰ ਰਾਹੁਲ ਗਾਂਧੀ ਬ੍ਰਿਗੇਡ ਕਿਸਾਨ ਸੈੱਲ ਦੇ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਪਾਲੀ ਮਜੀਠਾ ਜੀ, ਸਾਡੇ ਵੱਡੇ ਭਰਾ ਸਾਬਕਾ ਸਰਪੰਚ ਸਰਦਾਰ ਰਣਜੀਤ ਸਿੰਘ ਮਰੜੀ ਜੀ, ਕਾਂਗਰਸ ਪਾਰਟੀ ਦੇ ਜੁਝਾਰੂ ਨੇਤਾ ਜਗਦੀਪ ਸਿੰਘ ਗੋਗਾ ਮਜੀਠਾ ਜੀ ਤੇ ਸਾਡੇ ਵੱਡੇ ਭਰਾ ਬਲਵਿੰਦਰ ਸਿੰਘ ਰੋੜੀ ਜੀ, ਮੇਰੇ ਵੱਡੇ ਭਰਾ ਸਰਦਾਰ ਮੰਗਤ ਸਿੰਘ ਮੰਗੀ ਮਜੀਠਾ ਜੀ, ਮੇਰੇ ਮਾਨਯੋਗ ਛੋਟੇ ਵੀਰ ਨਾਗ ਕਲਾਂ ਤੋਂ ਮੌਜੂਦਾ ਮੈਂਬਰ ਪੰਚਾਇਤ ਗੁਰਜੀਤ ਸਿੰਘ ਬਿੱਲਾ ਜੀ, ਯੂਥ ਆਗੂ ਜਿਨ੍ਹਾਂ ਨੇ ਸਾਡਾ ਕੁਝ ਸਮਾਂ ਪਹਿਲਾਂ ਨਾਗ ਨਵੇਂ ਵਿੱਚ ਕਾਂਗਰਸ ਪਾਰਟੀ ਦੀ ਜੁਆਇਨਿੰਗ ਦਾ ਬੜਾ ਵਧੀਆ ਪ੍ਰੋਗਰਾਮ ਕਰਵਾਇਆ ਸੀ, ਰਾਜੂ ਗਿੱਲ ਜੀ, ਮਜੀਠੇ ਦੀ ਹਲਕਾ ਕਾਂਗਰਸ ਦੇ ਵਿੱਚ ਬਹੁਤ ਲੰਮਾ ਸਮੇਂ ਤੋਂ ਸੇਵਾ ਕਰ ਰਹੇ ਅਪਰਮਦੀਪ ਅੱਪੂ ਮਜੀਠਾ ਜੀ, ਔਰ ਜਿਨ੍ਹਾਂ ਸਾਡੇ ਵੀਰ ਹਰਜਿੰਦਰ ਸਿੰਘ ਸੋਨੂ ਜੌਲ ਜੀ, ਗੋਰਾ ਭੋਆ ਜੀ, ਹੋਰ ਤਮਾਮ ਮੇਰੇ ਕਾਂਗਰਸੀ ਵੀਰ ਜਿਹੜੇ ਇੱਥੇ ਕਾਂਗਰਸ ਵੱਲੋਂ ਹਲਕਾ ਮਜੀਠਾ ਦੀ ਟੀਮ ਵੱਲੋਂ ਮੌਜੂਦ ਨੇ, ਜਿਨ੍ਹਾਂ ਨੇ ਅੱਜ ਵਾਰਡ ਨੰਬਰ ਪੰਜ ਦੇ ਬੜੇ ਜੁਝਾਰੂ ਤੇ ਹਮੇਸ਼ਾ ਹੀ ਸਮਾਜਿਕ ਸੇਵਾ ਵਿੱਚ ਆਪਣਾ ਸਮਾਂ ਬਿਤਾਉਣ ਵਾਲੇ ਮੇਜਰ ਸਿੰਘ ਜੀ ਤੇ ਉਹਨਾਂ ਦੇ ਨਾਲ ਰਾਹੁਲ ਜੀ ਨੂੰ ਕਾਂਗਰਸ ਪਾਰਟੀ ਹਲਕਾ ਮਜੀਠਾ ਵਿੱਚ ਕਾਂਗਰਸ ਪਾਰਟੀ ਨੂੰ ਜੁਆਇਨ ਕਰਾਇਆ। ਅੱਜ ਵੀਰੋ, ਇਹ ਗੱਲ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਥੋੜਾ ਜਿਹਾ ਲੰਮਾ ਸਮਾਂ ਲੱਗੂਗਾ ਸਾਨੂੰ ਕਰਦਿਆਂ। ਮੈਂ ਸਭ ਤੋਂ ਪਹਿਲਾਂ ਆ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤੇ ਉਹਨਾਂ ਦੇ ਪਰਿਵਾਰ ਦਾ ਅੱਜ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਉਹਨਾਂ ਦੇ ਚਰਨਾਂ ਵਿੱਚ ਪ੍ਰਣਾਮ ਨਮਸਕਾਰ। ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰਨ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਮਹਾਨ ਕਿਰਪਾ ਦੀ ਦਾਤ ਬਖਸ਼ਿਸ਼ ਕਰਨ। ਵੀਰੋ, ਹੁਣ ਆਪਾਂ ਗੱਲ ਕਰਾਂਗੇ ਹਲਕਾ ਮਜੀਠਾ ਦੇ ਜੋ ਇਲੈਕਸ਼ਨ ਹੋ ਕੇ ਹਟੇ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ। ਵੀਰੋ, ਅਸੀਂ ਬਾਈਕਾਟ ਦਾ ਵਿਰੋਧ ਕੀਤਾ ਸੀ ਤੇ ਉਸ ਦਾ ਰਿਜ਼ਲਟ ਕਾਂਗਰਸ ਪਾਰਟੀ ਦੀ ਇੱਕ ਸੀਟ ਸੋਹੀਆਂ ਕਲਾਂ ਜ਼ੋਨ ਤੋਂ ਕਾਂਗਰਸ ਪਾਰਟੀ ਦੀ ਉਮੀਦਵਾਰ ਜਿੱਤੀ ਆ। ਉਹ ਇਸ ਗੱਲ ਦਾ ਸਬੂਤ ਆ ਕਿ ਹਲਕਾ ਮਜੀਠਾ ਤੇ ਹਰ ਪਿੰਡ ਵਿੱਚ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਤੇ ਸਤਿਕਾਰਯੋਗ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨ ਲੱਕ ਬੰਨੀ ਬੈਠੇ ਸੀ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਵਿੱਚ ਆਪਾਂ ਜਿੱਤ ਪ੍ਰਾਪਤ ਕਰਨੀ ਆ, ਜਿਹਦੇ ਵਿੱਚ ਲੰਮੇ ਸਮੇਂ ਤੋਂ ਕਾਬਜ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਧੌਣ ਤੇ ਗੋਡਾ ਰੱਖ ਕੇ ਢਾਉਣਾ ਸੀ ਤੇ ਮੌਜੂਦਾ ਸਰਕਾਰ ਨੂੰ ਵੀ ਢਾਉਣਾ ਸੀ। ਉਹ ਸਾਡੇ ਸਤਿਕਾਰਯੋਗ ਕਾਂਗਰਸੀ ਵੀਰਾਂ ਦੀ ਸੁਪਨੇ ਪੂਰੇ ਨਾ ਹੋ ਸਕੇ, ਜਿਸ ਦਾ ਅਸੀਂ ਇਲੈਕਸ਼ਨ ਦੇ ਦੌਰਾਨ ਦੋ ਵਾਰ ਬਾਈਕਾਟ ਦਾ ਵਿਰੋਧ ਜਤਾਇਆ ਤੇ ਆਪਣੀ ਸੀਨੀਅਰ ਲੀਡਰਸ਼ਿਪ ਤੱਕ ਵੀ ਆਵਾਜ਼ ਪਹੁੰਚਾਈ ਕਿ ਕਾਂਗਰਸ ਪਾਰਟੀ ਹਲਕਾ ਮਜੀਠਾ ਦੀ ਲੀਡਰਸ਼ਿਪ ਨੇ ਬਾਈਕਾਟ ਕਰਕੇ ਕਾਂਗਰਸ ਪਾਰਟੀ ਦੇ ਵਰਕਰਾਂ ਦਾ ਮਨੋਬਲ ਡੇਗਿਆ। ਮੈਂ ਵੀਰੋ ਇਹ ਕਹਿਣਾ ਚਾਹੁੰਦਾ ਕਿ ਹੁਣ ਹਲਕਾ ਮਜੀਠਾ ਦੀ ਕਾਂਗਰਸ ਪਾਰਟੀ ਦੀ ਟੀਮ ਪਿੰਡੋਂ ਪਿੰਡੀ, ਹਰ ਪਿੰਡ ਬੂਥ ਲੈਵਲ ਤੇ ਜਿਹੜੇ ਕਾਂਗਰਸ ਪਾਰਟੀ ਦੇ ਨਿਰਾਸ਼ ਹੋ ਕੇ ਵਰਕਰ ਬੈਠ ਗਏ ਨੇ, ਉਹਨਾਂ ਨੂੰ ਜਗਾਵਾਂਗੇ। ਉਹਨਾਂ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਮਜੀਠਾ ਵਿੱਚ ਸੇਵਾਵਾਂ ਲਵਾਂਗੇ ਤਾਂ ਕਿ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਦਾ ਅਸੀਂ ਆਗਾਜ਼ ਕਰ ਸਕੀਏ।
ਜਿਹੜਾ ਤੁਸੀਂ ਬਾਈਕਾਟ ਕੀਤਾ ਸੀਗਾ, ਉਹ ਬਾਈਕਾਟ ਦਾ ਫਾਇਦਾ ਕਿਹਨੂੰ ਹੋਇਆ?
ਵੀਰੋ, ਬਾਈਕਾਟ ਦਾ ਫਾਇਦਾ ਪਤਾ ਨਹੀਂ ਕਿਹਨੂੰ ਹੋਇਆ, ਪਰ ਕਾਂਗਰਸ ਪਾਰਟੀ ਹਲਕਾ ਮਜੀਠਾ ਨੂੰ ਨੁਕਸਾਨ ਬਹੁਤ ਵੱਡੇ ਲੈਵਲ ਤੇ ਹੋਇਆ।
ਪਰ ਕਾਰਨ ਕੀ ਹੈ, ਬਾਈਕਾਟ ਕਰਨ ਦਾ ਕਾਰਨ ਕੀ ਰਿਹਾ ਕਿ ਬਾਈਕਾਟ ਤੁਹਾਨੂੰ ਕਰਨਾ ਪਿਆ?
ਵੀਰੋ, ਇਹ ਤੇ ਸਾਡੇ ਜਿਹੜੇ ਉਹ ਅਖੌਤੀ ਹਲਕਾ ਇੰਚਾਰਜ ਉਹੀ ਦੱਸ ਸਕਦੇ ਕਿਉਂ ਬਾਈਕਾਟ ਕੀਤਾ। ਕਾਂਗਰਸ ਪਾਰਟੀ ਦੇ ਕਿਸੇ ਵਰਕਰ ਨੇ ਤੇ ਬਾਈਕਾਟ ਨਹੀਂ ਕੀਤਾ। ਕਾਂਗਰਸ ਪਾਰਟੀ ਦਾ ਵਰਕਰ ਜਾਂ ਜਿਹੜੇ ਉਹ ਬਲਾਕ ਸੰਮਤੀ ਦੇ ਇਲੈਕਸ਼ਨ ਲੜ ਰਹੇ ਸੀ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਇਲੈਕਸ਼ਨ ਲੜ ਰਹੇ, ਉਹ ਤਾਂ ਬੜੀ ਚੜ੍ਹਦੀ ਕਲਾ 'ਚ ਸੀ। ਉਹ ਤੇ ਚਾਹੁੰਦੇ ਸੀ ਕਿ ਇਸ ਵਾਰ ਆਪਾਂ ਪਿਛਲੀ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਵੀ ਢਾਹ ਲਾਉਣੀ ਹੈ ਤੇ ਪੰਜਾਬ ਵਿੱਚ ਜਿਹੜੀ ਰੂਲਿੰਗ ਪਾਰਟੀ ਮੌਜੂਦਾ ਸਰਕਾਰ ਉਹਨੂੰ ਵੀ ਢਾਹ ਲਾਉਣੀ ਹੈ। ਪਰ ਪਤਾ ਨਹੀਂ ਲੱਗਾ ਵੀਰੋ, ਅਸੀਂ ਤੇ ਤੁਹਾਨੂੰ ਦੱਸੀਏ ਕੀ ਹੁਣ, ਬੜਾ ਉਹ ਸਮਾਂ ਬੜਾ ਦੁਖਦਾਈ ਮਜੀਠੇ ਹਲਕੇ ਵਾਲਿਆਂ ਨੇ ਹੰਢਾਇਆ ਜੀ।
ਅਸੀਂ ਦੇਖ ਰਹੇ ਹਾਂ ਕਿ ਮਜੀਠੇ ਹਲਕੇ ਦੇ ਵਿੱਚ ਲਗਾਤਾਰ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਕਾਬਜ ਰਹੀ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਹੈ। ਕਾਂਗਰਸ ਕਿੱਥੇ ਸਟੈਂਡ ਕਰਦੀ ਪਈ ਹੈ ਇਸ ਵੇਲੇ ਮਜੀਠੇ ਦੇ ਵਿੱਚ?
ਵੇਖੋ ਵੀਰੋ, ਕਾਂਗਰਸ ਪਾਰਟੀ ਨੂੰ ਬੜੇ ਲੰਮੇ ਸਮੇਂ ਤੋਂ ਢਾਹ ਲਾਈ ਜਾ ਰਹੀ ਹੈ, ਪਰ ਕਾਂਗਰਸੀ ਕਾਂਗਰਸੀ ਜਿਹੜੇ ਨੇ ਨਾ, ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਬੜੀ ਚੜ੍ਹਦੀ ਕਲਾ ਵਾਲੇ ਆ। ਜਿਹੜੇ ਮੈਂ ਥੋੜਾ ਜਿਹਾ ਪਛਾਣ ਨੂੰ ਜਾਊਂਗਾ, ਜਦੋਂ ਦੋ ਹਜ਼ਾਰ ਦੋ ਦੇ ਵਿੱਚ ਸਾਡੇ ਕੱਥੂ ਨੰਗਲ ਸਾਹਿਬ ਐਮਐਲਏ ਬਣੇ ਤੇ ਕੱਥੂ ਨੰਗਲ ਸਾਹਿਬ ਦੇ ਨਾਲ ਜਿਹੜੀ ਟੀਮ ਅਕਾਲੀ ਦਲ ਛੱਡ ਕੇ ਆਈ, ਉਹਨਾਂ ਨੇ ਪੰਜ ਸਾਲ ਮੁੜ ਕੇ ਹਲਕੇ ਦੇ ਵਿੱਚ ਐਮਐਲਏ ਸ਼ਿਪ ਦਾ ਆਨੰਦ ਮਾਣਿਆ ਤੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਸੀ ਉਹ ਉਸ ਵੇਲੇ ਵੀ ਇਗਨੋਰ ਹੋਏ। ਕੱਥੂ ਨੰਗਲ ਸਾਹਿਬ ਕੈਪਟਨ ਦੀ ਸਰਕਾਰ ਜਿਹੜੀ ਦੋ ਹਜ਼ਾਰ ਦੋ ਤੋਂ ਸੱਤ ਤੱਕ ਚੱਲੀ, ਕਾਂਗਰਸ ਪਾਰਟੀ ਦੇ ਜਿਹੜੇ ਸੱਚੇ ਸਿਪਾਹੀ ਸੀ ਉਹ ਉਸ ਸਰਕਾਰ ਵਿੱਚ ਵੀ ਇਗਨੋਰ ਹੋਏ। ਉਸ ਤੋਂ ਬਾਅਦ ਵਿੱਚ ਸੱਤ ਤੋਂ ਲੈ ਕੇ ਅੱਜ ਤੱਕ ਮੈਂ ਤਾਂ ਨਾ ਫੇਰ ਵੀ ਜਿਹੜੇ ਮਜੀਠੇ ਹਲਕੇ ਦੇ ਕਾਂਗਰਸੀ ਨੇ ਨਾ, ਪੂਜਣਯੋਗ ਆ। ਸੱਚੀ ਗੱਲ, ਉਹਨਾਂ ਕੱਲੇ ਕੱਲੇ ਦਾ ਕਾਂਗਰਸ ਪਾਰਟੀ ਹਾਈ ਕਮਾਂਡ ਨੂੰ ਵਿਸ਼ੇਸ਼ ਤੌਰ ਤੇ ਸਨਮਾਨ ਕਰਨਾ ਚਾਹੀਦਾ ਕਿ ਜਿਨ੍ਹਾਂ ਨੇ ਬਿਕਰਮ ਮਜੀਠੀਏ ਦੀ ਸੱਤ ਤੋਂ ਸਤਾਰਾਂ ਤੱਕ ਦੀ ਗਵਰਨਮੈਂਟ ਵਿੱਚ ਈਨ ਨਾ ਮੰਨੀ, ਪਰਚੇ ਕਰਾਏ, ਹਰਾਸਮੈਂਟ ਝੱਲੀ, ਘਰੋਂ ਬੇਘਰ ਰਹੇ। ਉਸ ਤੋਂ ਅੱਗੇ ਸਤਾਰਾਂ ਤੋਂ ਬਾਈ ਜਦੋਂ ਸਾਡੀ ਸਰਕਾਰ ਕਾਂਗਰਸ ਪਾਰਟੀ ਦੀ ਬਣਦੀ ਆ, ਪਰ ਹਲਕਾ ਮਜੀਠਾ ਵਿੱਚ ਵੀਰੋ ਬਿਰਤਾਂਤ ਉਹੀ ਰਿਹਾ। ਫਿਰ ਚਾਚੇ ਭਤੀਜੇ ਦੀ ਸਰਕਾਰ ਬਣ ਗਈ। ਉਸ ਸਰਕਾਰ ਵਿੱਚ ਵੀ ਅਸੀਂ ਲਗਾਤਾਰ ਕਾਂਗਰਸ ਪਾਰਟੀ ਦੇ ਵਰਕਰ ਨਿਰਾਸ਼ਾਜਨਕ ਸਥਿਤੀ ਦੇ ਵਿੱਚ ਰਹੇ। ਵੀਰੋ, ਮੈਂ ਤਾਂ ਨਾ ਅੱਜ ਵੀ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਆ, ਆ ਹੁਣ ਜਿਹੜੀ ਇਲੈਕਸ਼ਨ ਬਾਈਕਾਟ ਵਾਲੀ ਲੰਘ ਕੇ ਗਈ ਆ, ਇਸ ਦੇ ਵਿੱਚ ਵੀ ਉਹ ਤਗੜੇ ਹੋ ਕੇ ਇਲੈਕਸ਼ਨ ਲੜਨ ਨੂੰ ਤਿਆਰ ਬੈਠੇ ਸੀ ਔਰ ਜਿੱਤ ਪ੍ਰਾਪਤ ਕਰਨੀ ਸੀ। ਮੈਂ ਵੀਰੋ ਇਹ ਗੱਲ ਦਾਅਵੇ ਨਾਲ ਕਹਿਣਾ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਦਾਅਵੇ ਨਾਲ ਕਹਿਣਾ ਕਿ ਸਾਡੇ ਜਿੰਨੇ ਵੀ ਬਲਾਕ ਸੰਮਤੀ ਦੇ ਮੈਂਬਰ ਇਲੈਕਸ਼ਨ ਲੜਦੇ, ਉਹ ਜ਼ਿਲ੍ਹਾ ਪ੍ਰੀਸ਼ਦ ਦੇ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਜਿੱਤ ਪ੍ਰਾਪਤ ਕਰਨੀ।
ਕਾਰਨ ਕੀ ਹੈ, ਦੋ ਹਜ਼ਾਰ ਚਾਰ ਤੋਂ ਬਾਅਦ ਕੀ ਕਾਂਗਰਸ ਦੀ ਹਾਈ ਕਮਾਂਡ ਨੇ ਕਦੀ ਮਜੀਠੇ ਵੱਲ ਨੂੰ ਦੇਖਿਆ ਨਹੀਂ? ਕਦੀ ਉਹਨਾਂ ਦੀ ਉਹਨਾਂ ਦੀਆਂ ਭਾਵਨਾਵਾਂ ਨੂੰ ਟਟੋਲਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਸਾਡੇ ਜਿਹੜੇ ਮਜੀਠੇ ਦੇ ਜਿਹੜੇ ਜੁਝਾਰੂ ਜਿਹੜੇ ਵਰਕਰ ਨੇ ਉਹ ਕੀ ਚਾਹੁੰਦੇ ਨੇ, ਉਹ ਕਿਸ ਤਰ੍ਹਾਂ ਦਾ ਨੇਤਾ ਚਾਹੁੰਦੇ ਨੇ?
ਵੀਰੋ, ਮੇਰੀ ਤੇ ਅਪੀਲ ਆ ਕਾਂਗਰਸ ਪਾਰਟੀ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਤੇ ਪੰਜਾਬ ਦੀ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਸਾਹਿਬਾਨ ਨੇ, ਉਹਨਾਂ ਨੂੰ ਮੇਰੀ ਅਪੀਲ ਆ ਕਿ ਹਲਕਾ ਮਜੀਠਾ ਨੂੰ ਆਪਣਾ ਪੰਜਾਬ ਦਾ ਇੱਕ ਸੌ ਸਤਾਰਵਾਂ ਹਲਕਾ ਸਮਝੋ ਤੇ ਇੱਥੇ ਕਾਂਗਰਸ ਪਾਰਟੀ ਦੇ ਵਰਕਰ ਨੂੰ ਹਿੱਕ ਨਾਲ ਲਾਓ, ਇਹਨਾਂ ਨੂੰ ਸ਼ਾਬਾਸ਼ੀ ਦਿਓ ਜਿਹੜੇ ਯਾਰ ਅੱਜ ਵੀ ਲੜਾਈ ਲੜ ਰਹੇ, ਕਿਹੜੇ ਹਾਲਾਤਾਂ ਦੇ ਵਿੱਚ ਲੰਘੇ ਹੋਣਗੇ। ਮੇਰੀ ਅਪੀਲ ਆ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ।
ਅੱਜ ਵੀ ਕਾਂਗਰਸ ਹਾਈ ਕਮਾਂਡ ਨੇ ਪੰਜਾਬ ਦੇ ਵਿੱਚ ਵੱਡੇ ਲੀਡਰਾਂ ਨੂੰ ਕਿਹਾ ਕਿ ਆਪਣੀ ਜਿਹੜੀ ਕਮੇਟੀ, ਪੰਜ ਮੈਂਬਰੀ ਕਮੇਟੀ ਦਾ ਗਠਨ ਕਰੋ ਤੇ ਤਾਂ ਜੋ ਪੰਜਾਬ ਨੂੰ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚੋਂ ਅਸੀਂ ਕੱਢੀਏ, ਇੱਕ ਨਵਾਂ ਜਿਹੜੀ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਲਿਆਈਏ। ਪਰ ਹਜੇ ਤੱਕ ਪੰਜਾਬ ਦੇ ਵਿੱਚ ਉਹ ਪੰਜ ਮੈਂਬਰੀ ਕਮੇਟੀ ਨਹੀਂ ਬਣ ਪਾਈ। ਕਾਰਨ ਕੀ ਹੈ? ਕੀ ਲੱਗਦਾ ਕਿ ਇਹ ਵੀ ਧੜੇਬੰਦੀ ਦਾ ਇੱਕ ਸ਼ਿਕਾਰ ਨੇ ਸਾਰੇ?
ਵੇਖੋ ਵੀਰੋ, ਕਾਂਗਰਸ ਪਾਰਟੀ ਹਾਈ ਕਮਾਂਡ ਨੇ ਰੋਡ ਮੈਪ ਤਿਆਰ ਕਰ ਲਿਆ। ਮੇਰੀ ਇੱਕ ਗੱਲ ਯਾਦ ਰੱਖਿਓ, ਪੰਜਾਬ ਦੇ ਵਿੱਚ ਇਸ ਇਲੈਕਸ਼ਨ ਵਿੱਚ ਵੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ ਜਿਹੜਾ ਲੰਘਿਆ, ਛੇ ਸੌ ਬਾਰਾਂ ਬਲਾਕ ਸੰਮਤੀਆਂ ਕਾਂਗਰਸ ਪਾਰਟੀ ਜਿੱਤੀ ਹੈ ਔਰ ਬਾਹਠ ਜ਼ਿਲ੍ਹਾ ਪ੍ਰੀਸ਼ਦ ਦੇ ਸੀਟਾਂ ਦੀ ਜਿੱਤ ਪ੍ਰਾਪਤ ਕੀਤੀ ਆ। ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਦੂਜੇ ਨੰਬਰ ਤੇ ਵੋਟ ਪ੍ਰਾਪਤ ਕਰਕੇ ਵੱਡੇ ਲੈਵਲ ਤੇ ਸੀਟਾਂ ਦੇ ਪ੍ਰਾਪਤ ਕੀਤੀ ਆ ਤੇ ਦੋ ਹਜ਼ਾਰ ਸਤਾਈ ਦਾ ਸਰਕਾਰ ਦਾ ਮੁੱਢ ਬੰਨਿਆ। ਦੋ ਹਜ਼ਾਰ ਸਤਾਈ ਦੇ ਵਿੱਚ ਕੇਂਦਰੀ ਹਾਈ ਕਮਾਂਡ ਦੀ ਅਗਵਾਈ ਦੇ ਵਿੱਚ ਸਾਡੀ ਲੀਡਰਸ਼ਿਪ ਕਿਸੇ ਨੂੰ ਵੀ ਅੱਗੇ ਲਾ ਦੇਵੇ, ਪਰ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਬਣਨੀ ਤੈਅ ਆ।
ਪਰ ਜਿੱਦਾਂ ਡਾਕਟਰ ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ ਕਿ ਪੰਜ ਪੰਜ ਜਿਹੜੇ ਨੇ ਉਹ ਮੁੱਖ ਮੰਤਰੀ ਦੇ ਚਿਹਰੇ ਨਜ਼ਰ ਆ ਰਹੇ ਨੇ, ਕੀ ਲੱਗਦਾ ਨਹੀਂ ਕਿ ਸਾਰੇ ਇਹ ਵੀ ਧੜੇਬੰਦੀ ਦੇ ਸ਼ਿਕਾਰ ਨੇ ਔਰ ਪੰਜ ਪੰਜ ਚਿਹਰੇ ਵਿੱਚੋਂ ਕਿਹਨੂੰ ਆਪਣਾ ਉਹ ਜਿਹੜਾ ਲੀਡਰ ਹੈ ਜਾਂ ਫਿਰ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਬਣ ਬਣਾਉਣਗੇ?
ਵੇਖੋ ਜੀ, ਕਾਂਗਰਸ ਹਾਈ ਕਮਾਂਡ ਨੇ ਜਿਸ ਵੀ ਆਗੂ ਨੂੰ ਮੁੱਖ ਮੰਤਰੀ ਬਣਾਉਣਾ ਆ, ਸਾਰੀ ਪੰਜਾਬ ਕਾਂਗਰਸ ਉਹਦਾ ਸਵਾਗਤ ਕਰੂਗੀ, ਉਸ ਨੂੰ ਆਪਣਾ ਆਗੂ ਮੰਨੂਗੀ। ਪੰਜਾਬ ਕਾਂਗਰਸ ਉਸ ਆਗੂ ਦੀ, ਉਸ ਲੀਡਰ ਦੀ ਅਗਵਾਈ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਲੜੇਗੀ ਤੇ ਪੰਜਾਬ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਬਣੇਗੀ। ਬੜੇ ਬੜੇ ਵੱਡੇ ਬਹੁਮਤ ਦੇ ਨਾਲ, ਬਹੁਤ ਵੱਡੇ ਮਾਰਜਨ ਦੇ ਨਾਲ ਹਰ ਹਲਕੇ ਵਿੱਚੋਂ ਕਾਂਗਰਸ ਪਾਰਟੀ ਦੇ ਐਮਐਲਏ ਜਿੱਤ ਪ੍ਰਾਪਤ ਕਰਨਗੇ। ਹਲਕਾ ਮਜੀਠਾ ਦੇ ਵਿੱਚ ਵੀ ਕਾਂਗਰਸ ਪਾਰਟੀ ਦਾ ਐਮਐਲਏ ਬਣੇਗਾ।
ਪਰ ਕਾਂਗਰਸ ਪਾਰਟੀ ਹੁਣ ਜੋ ਜਿਹੜੇ ਆਪਣੇ ਵਰਕਰ ਜੋੜਨ ਵਾਸਤੇ ਕੀ ਕਰ ਕੀ ਕਰ ਰਹੀ ਹੈ ਜ਼ਮੀਨੀ ਲੈਵਲ ਤੇ?
ਕਾਂਗਰਸ ਪਾਰਟੀ ਵੱਲੋਂ ਬੂਥ ਲੈਵਲ ਤੇ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ। ਬੂਥ ਲੈਵਲ ਤੇ ਪਾਰਟੀ ਨੂੰ ਲੋਕਾਂ ਦੇ ਨਾਲ ਜੋੜਨ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰੋਡ ਮੈਪ ਤਿਆਰ ਕੀਤਾ ਗਿਆ। ਕਾਂਗਰਸ ਪਾਰਟੀ ਪੰਜਾਬ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਖੜਦੀ ਰਹੀ ਆ, ਭਾਈਚਾਰਕ ਸਾਂਝ ਨਿਭਾਉਂਦੀ ਰਹੀ ਆ ਤੇ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਭੈਣ ਭਰਾਵਾਂ ਦੇ ਦੁੱਖ ਸੁੱਖ 'ਚ ਖੜ ਕੇ ਭਾਈਚਾਰਕ ਸਾਂਝ ਨਿਭਾ ਕੇ ਚੱਲੇਗੀ।
ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਮਜੀਠੇ ਦੇ ਜਿਹੜੇ ਮੁੱਦੇ ਨੇ ਉਹ ਕਿਹੜੇ-ਕਿਹੜੇ ਮੁੱਦੇ ਰਹਿਣਗੇ ਔਰ ਕਿਹੜੇ ਮੁੱਦਿਆਂ ਤੇ ਕਾਂਗਰਸ ਜਿਹੜੀ ਹੈ ਹੁਣ ਜਿਹੜੀ ਵੋਟਾਂ ਮੰਗੇਗੀ ਜਨਤਾ ਦੇ ਕੋਲੋਂ?
ਵੇਖੋ, ਪੰਜਾਬ ਕਾਂਗਰਸ ਵੱਲੋਂ ਹਰੇਕ ਮੁੱਦੇ ਨੂੰ ਚੁੱਕਿਆ ਗਿਆ। ਤੁਸੀਂ ਲਗਭਗ ਚਾਰ ਸਾਲ ਦੇ ਸਮੇਂ ਦੇ ਵਿੱਚ ਵੇਖ ਲਓ, ਪੰਜਾਬ ਕਾਂਗਰਸ ਵੱਲੋਂ ਹਰੇਕ ਮੁੱਦੇ ਤੇ, ਭਾਵੇਂ ਉਹ ਨਸ਼ਿਆਂ ਦਾ, ਭਾਵੇਂ ਉਹ ਅੱਜ ਜਿਹੜੇ ਸਾਡੇ ਭੈਣ ਭਰਾ ਸਾਡੇ ਵੀਰ ਨੇ ਜਿਹੜੇ ਗੈਂਗਵਾਰ ਦੀ ਭੇਟ ਚੜੇ ਨੇ, ਉਹ ਸਾਡੇ ਹੀ ਨੇ, ਉਹ ਵੀ ਜਿਨ੍ਹਾਂ ਨੂੰ ਮਾਰਿਆ ਜਾ ਰਿਹਾ ਉਹ ਵੀ ਸਾਡੇ ਨੇ, ਮਾਰਨ ਵਾਲੇ ਵੀ ਸਾਡੇ ਨੇ। ਉਹ ਪਿਛਲੀਆਂ ਸਰਕਾਰਾਂ ਦੀ ਦੇਣ ਹੈ। ਉਹ ਮੈਂ ਤੁਹਾਨੂੰ ਇਹ ਗੱਲ ਸਿੱਧੇ ਲਫ਼ਜ਼ਾਂ 'ਚ ਕਹਿ ਦਿੰਦਾ ਵੀ ਉਹ ਅਕਾਲੀ ਭਾਜਪਾ ਸਰਕਾਰ ਵੇਲੇ ਹੀ ਇਸ ਕਰਾਏ ਪਏ।
ਮੈਂ ਤੇ ਅੱਜ ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਉਹ ਇਸ ਵਿਚਾਰਧਾਰਾ ਤੋਂ ਛੱਡ ਕੇ ਆਪਣੀ ਪੰਜਾਬ ਵਾਲੀ ਵਿਚਾਰਧਾਰਾ ਦੇ ਵਿੱਚ ਆਉਣ ਤੇ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕਰਨ।
ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, ਕੀ ਲੱਗਦਾ ਕਿ ਇਹ ਜਿਹੜੀ ਹਾਰ ਹੋਈ ਹੈ ਕਾਂਗਰਸ ਦੀ, ਉਹ ਕਿਤੇ ਨਾ ਕਿਤੇ ਇਹਨਾਂ ਦੀ ਆਪਸੀ ਫੁੱਟ ਤਾਂ ਨਹੀਂ ਹੈਗੀ ਜਿਹੜੀ ਲੀਡਰ ਜਿਹੜੇ ਧੜੇਬੰਦੀ ਨੂੰ ਲੈ ਕੇ?
ਵੇਖੋ ਵੀਰੋ, ਕੋਈ ਧੜੇਬੰਦੀ ਨਹੀਂ ਗੀ। ਪੰਜਾਬ ਕਾਂਗਰਸ ਨੇ ਬਹੁਤ ਵਧੀਆ ਇਲੈਕਸ਼ਨ ਲੜਿਆ ਹਰ ਹਲਕੇ ਦੇ ਵਿੱਚ। ਰਹਿ ਗਈ ਗੱਲ ਜਿੱਤ ਹਾਰ ਦੀ, ਹਮੇਸ਼ਾ ਹੀ ਰੂਲਿੰਗ ਪਾਰਟੀ ਦਾ ਵਾਧਾ ਰਿਹਾ, ਕਿਉਂ ਇਹ ਲੋਕਲ ਇਲੈਕਸ਼ਨ ਆ। ਲੋਕਲ ਇਲੈਕਸ਼ਨ ਸਰਕਾਰ ਆਪਣੇ ਤਰੀਕੇ ਨਾਲ ਲੜ ਲੈਂਦੀ ਆ, ਜਿੱਤ ਵੀ ਲੈਂਦੀ ਆ। ਪਿਛਲੀਆਂ ਕਾਂਗਰਸ ਸਰਕਾਰਾਂ ਵੀ ਜਿੱਤਦੀਆਂ ਰਹੀਆਂ ਜਾਂ ਹੋਰ ਵੀ ਜਿਹੜੀਆਂ ਕਿਸੇ ਪਾਰਟੀ ਦੀਆਂ ਸਰਕਾਰਾਂ ਸੀ, ਉਹ ਵੀ ਜਿੱਤਦੀਆਂ ਰਹੀਆਂ ਨੇ।
ਹੁਣ ਮਜੀਠੇ ਨੂੰ ਕਿਸ ਤਰ੍ਹਾਂ ਦਾ ਕਮਾਂਡਰ ਚਾਹੀਦਾ ਵਾ? ਕਿਉਂਕਿ ਫੌਜ ਤਿਆਰ ਹੈ ਔਰ ਜਿਹੜਾ ਲਕਸ਼ ਹੈ ਦੋ ਹਜ਼ਾਰ ਸਤਾਈ ਦਾ, ਉਹ ਨਜ਼ਦੀਕ ਆ ਰਿਹਾ ਔਰ ਇਹ ਇੰਨਾ ਸੌਖਾ ਨਹੀਂ ਹੈ ਦੋ ਹਜ਼ਾਰ ਸਤਾਈ ਦਾ ਜਿਹੜਾ ਲਕਸ਼ ਹੈ, ਔਰ ਉਸ ਨੂੰ ਜਿੱਤਣ ਵਾਸਤੇ ਹੁਣ ਕਮਾਂਡਰ ਕਿਸ ਤਰ੍ਹਾਂ ਦਾ ਚਾਹੀਦਾ ਤੁਹਾਨੂੰ?
ਵੇਖੋ ਜੀ, ਇਹ ਕਾਂਗਰਸ ਪਾਰਟੀ ਹਾਈ ਕਮਾਂਡ ਨੇ ਤੈਅ ਕਰਨਾ ਕਿ ਉਹਨਾਂ ਨੇ ਕਿਹੜਾ ਸਾਨੂੰ ਕਪਤਾਨ ਦੇਣਾ ਤੇ ਕਿਹੜਾ ਸਾਨੂੰ ਕਮਾਂਡਰ ਦੇਣਾ, ਔਰ ਜਿਹੜਾ ਵੀ ਦੇਣਗੇ ਅਸੀਂ ਲੱਕ ਬੰਨ੍ਹ ਕੇ, ਕਾਂਗਰਸ ਪਾਰਟੀ ਹਲਕਾ ਮਜੀਠਾ ਦਾ ਵਰਕਰ ਲੱਕ ਬੰਨ੍ਹ ਕੇ ਲੜਾਈ ਲੜੂਗਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿੱਤ ਪ੍ਰਾਪਤ ਕਰੂਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਵਿਚਾਰ ਸਾਂਝੇ ਕੀਤੇ। ਇਹ ਸਨ ਮਜੀਠੇ ਤੋਂ ਕਾਂਗਰਸੀ ਸੀਨੀਅਰ ਆਗੂ ਪਰਮਜੀਤ ਸਿੰਘ ਪੰਮਾ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਔਰ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਲਕਸ਼ ਹੈ, ਉਹਦੇ ਵਾਸਤੇ ਕਾਂਗਰਸ ਵਾਸਤੇ ਮਜੀਠੇ ਦੀ ਜਿਹੜੀ ਫੌਜ ਹੈ ਬਿਲਕੁਲ ਤਿਆਰ ਹੈ ਔਰ ਜਿਹੜਾ ਕਿ ਕਾਂਗਰਸ ਹਾਈ ਕਮਾਂਡ ਨੇ ਰੋਡ ਮੈਪ ਵੀ ਤਿਆਰ ਕਰ ਲਿਆ ਤੇ ਉਹ ਉਸ ਦੇ ਉੱਪਰ ਖਰਾ ਉਤਰਨਗੇ। ਔਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਜੀਠੇ ਤੋਂ ਕਿੰਨੀ ਕੁ ਵੱਡੀ ਕਾਂਗਰਸ ਨੂੰ ਲੀਡ ਮਿਲੇਗੀ, ਕਿੰਨਾ ਕੁ ਵੱਡਾ ਕਾਂਗਰਸ ਨੂੰ ਬਲ ਮਿਲੇਗਾ, ਤਾਂ ਜੋ ਕਾਂਗਰਸ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਜਿੱਤ ਪਾਏਗੀ। ਕੈਮਰਾਮੈਨ ਭਾਰਤ ਦੇ ਨਾਲ ਧਿਆਨ ਚੰਦ, TODAY VISION PUNJAB, ਅੰਮ੍ਰਿਤਸਰ।